ਇੱਕ ਸੌ ਵੀਹ ਫੁੱਟ ਤੱਕ ਬਾਈਕ ਨਾਲ ਬੰਨ੍ਹ ਕੇ ਬਹੂ ਨੂੰ ਘਸੀਟਿਆ ਤੇ ਉਹ ਵੀ ਸੱਸ ਤੇ ਸਹੁਰੇ ਨੇ। ਇੱਕ ਸੁੰਨਸਾਨ ਰੋਡ ਤੇ ਤਿੰਨ ਲੋਕ ਬਾਈਕ ਦੇ ਉੱਤੇ ਬੈਠੇ ਨੇ। ਸਹੁਰਾ ਬਾਈਕ ਚਲਾ ਰਿਹਾ ਸੀ, ਸੱਸ ਵਿਚਕਾਰ ਬੈਠੀ ਹੋਈ ਸੀ, ਤਾਂ ਨੂੰਹ ਪਿਛਲੀ ਸੀਟ ਦੇ ਉੱਤੇ। ਸੁੰਨਸਾਨ ਇਲਾਕਾ ਆਉਂਦੇ ਸਹੁਰੇ ਵੱਲੋਂ ਸੱਸ ਤੇ ਕੂਹਣੀ ਮਾਰੀ ਜਾਂਦੀ ਆ ਤੇ ਫਿਰ ਸੱਸ ਵੱਲੋਂ ਆਪਦੀ ਪੂਰੀ ਤਾਕਤ ਲਗਾ ਕੇ ਬਹੂ ਨੂੰ ਪਿੱਛੇ ਵੱਲ ਧੱਕਾ ਦੇ ਦਿੱਤਾ ਜਾਂਦਾ। ਮੋਟਰਸਾਈਕਲ ਕਾਫੀ ਤੇਜ਼ ਸੀ, ਨੂੰਹ ਨੀਚੇ ਡਿੱਗਦੀ ਆ ਤਾਂ ਸੱਸ ਤੇ ਸਹੁਰਾ ਉਸ ਕੋਲ ਵਾਪਸ ਜਾਂਦੇ ਨੇ ਆਪਣੀ ਬਾਈਕ ਨੂੰ ਨਾਲ ਲੈ ਕੇ। ਉਹ ਜਿੰਦਾ ਸੀ। ਇਹ ਦੇਖ ਕੇ ਸਹੁਰੇ ਵੱਲੋਂ ਆਸ-ਪਾਸ ਕੁਝ ਭਾਲਣਾ ਸ਼ੁਰੂ ਕਰ ਦਿੱਤਾ ਜਾਂਦਾ ਤੇ ਫਿਰ ਇੱਕ ਪੱਥਰ ਚੱਕ ਕੇ ਉਸ ਦੇ ਸਿਰ ਦੇ ਵਿੱਚ ਮਾਰਿਆ ਜਾਂਦਾ। ਫਿਰ ਉਸ ਦੀ ਗਰਦਨ ਤੋਂ ਉਸ ਨੂੰ ਫੜਿਆ ਜਾਂਦਾ ਤੇ ਉਸ ਦੇ ਸਿਰ ਨੂੰ ਬਾਰ-ਬਾਰ ਸੜਕ ਦੇ ਨਾਲ ਪਟਕਿਆ ਜਾਂਦਾ। ਫਿਰ ਸਾੜੀ ਦੇ ਪੱਲੂ ਨਾਲ ਗਰਦਨ ਦਬਾਈ ਜਾਂਦੀ ਹੈ ਤੇ ਜਦੋਂ ਉਹ ਮਰ ਗਈ ਤਾਂ ਫਿਰ ਉਸੇ ਪੱਲੂ ਨੂੰ ਬਾਈਕ ਦੇ ਟਾਇਰ ਨਾਲ ਲਪੇਟਿਆ ਜਾਂਦਾ, ਬੰਨ੍ਹਿਆ ਜਾਂਦਾ ਤੇ ਫਿਰ ਸਹੁਰਾ ਤੇ ਸੱਸ ਆ ਜਿਹੜੇ ਉਹ ਬਾਈਕ ਦੇ ਉੱਤੇ ਬੈਠਦੇ ਨੇ ਤੇ ਉਸ ਤੋਂ ਬਾਅਦ ਆਪਣੀ ਨੂੰਹ ਨੂੰ ਪਿੱਛੇ ਘਸੀਟਣਾ ਸ਼ੁਰੂ ਕਰ ਦਿੱਤਾ ਜਾਂਦਾ। ਕਰਨਾਟਕਾ ਬੇਲਗਾਮ, ਚੌਵੀ ਮਈ, ਬੇਲਗਾਮ ਦੇ ਪੁਲਿਸ ਸਟੇਸ਼ਨ ਵਿੱਚ ਇੱਕ ਕਾਲ ਜਾਂਦਾ ਤੇ ਪੁਲਿਸ ਨੂੰ ਕਿਹਾ ਜਾਂਦਾ ਕਿ ਇੱਕ ਰੋਡ ਐਕਸੀਡੈਂਟ ਹੋ ਚੁੱਕਿਆ ਤੇ ਉਸ 'ਚ ਮੇਰੀ ਬਹੂ ਦੀ ਮੌਤ ਹੋ ਗਈ। ਉਸ ਫੋਨ ਕਰਨ ਵਾਲੇ ਸ਼ਖਸ ਵੱਲੋਂ ਕਿਹਾ ਜਾਂਦਾ ਕਿ ਮੈਂ ਉਸ ਦਾ ਸਹੁਰਾ ਜਿਸ ਦੀ ਮੌਤ ਹੋਈ ਆ। ਇਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਆ ਤੇ ਦੇਖਦੀ ਆ ਕਿ ਸੜਕ ਉੱਪਰ ਇੱਕ ਬਾਈਕ ਪਈ ਹੋਈ ਆ ਤੇ ਉੱਥੇ ਬਾਈਕ ਦੇ ਪਿਛਲੇ ਪਹੀਏ 'ਚ ਸਾੜੀ ਦਾ ਪੱਲੂ ਫਸਿਆ ਹੋਇਆ। ਉਸ ਔਰਤ ਨੂੰ ਦੇਖਣ ਤੋਂ ਪਤਾ ਲੱਗ ਰਿਹਾ ਸੀ ਕਿ ਉਸ ਦਾ ਸਰੀਰ ਕਾਫੀ ਦੂਰ ਤੱਕ ਘਸੀਟਿਆ ਗਿਆ। ਪੁਲਿਸ ਨੇ ਐਂਬੂਲੈਂਸ ਬੁਲਾਈ, ਉਸ ਨੂੰ ਸਰਕਾਰੀ ਹਸਪੀਟਲ ਤੱਕ ਪਹੁੰਚਾਇਆ ਤਾਂ ਡਾਕਟਰ ਨੇ ਡੈੱਡ ਡਿਕਲੇਅਰ ਕਰਤਾ। ਉਸ ਲੜਕੀ ਦਾ ਨਾਮ ਸੀ ਡਾਕਟਰ ਰੇਣੁਕਾ। ਸੰਤੋਸ਼ ਦਾ ਤੇ ਡਾਕਟਰ ਰੇਣੁਕਾ ਦਾ ਵਿਆਹ ਪੰਜ ਸਾਲ ਪਹਿਲਾਂ ਹੋਇਆ ਸੀ। ਜਦੋਂ ਪੁਲਿਸ ਨੇ ਪੁੱਛਿਆ ਕਿ ਇਹ ਐਕਸੀਡੈਂਟ ਕਿਵੇਂ ਹੋਇਆ ਤਾਂ ਸਹੁਰੇ ਨੇ ਦੱਸਿਆ ਕਿ ਸਰ, ਮੇਰੀ ਪਤਨੀ ਤੇ ਬਹੂ ਦੋਨੋਂ ਇੱਕ ਮੰਦਿਰ ਦੇ ਵਿੱਚ ਗਈਆਂ ਸੀ ਕੋਈ ਮੰਨਤ ਮੰਗਣ ਦੇ ਲਈ, ਪਰ ਉੱਥੇ ਸ਼ਾਮ ਹੋ ਗਈ, ਆਖਰੀ ਬੱਸ ਵੀ ਲੰਘ ਗਈ ਤਾਂ ਵਾਪਸ ਆਉਣ ਦਾ ਕੋਈ ਸਾਧਨ ਨਹੀਂ ਸੀ। ਤਾਂ ਮੇਰੀ ਪਤਨੀ ਵੱਲੋਂ ਮੈਨੂੰ ਫੋਨ ਕੀਤਾ ਜਾਂਦਾ ਕਿ ਤੂੰ ਸਾਨੂੰ ਇੱਥੇ ਆ ਕੇ ਲੈ ਜਾ, ਜਿਸ ਦਾ ਨਾਮ ਜੈਸ਼ਰੀ ਆ। ਮੈਂ ਬਾਈਕ ਲੈ ਕੇ ਉੱਥੇ ਪਹੁੰਚਿਆ। ਉਸ ਤੋਂ ਬਾਅਦ ਉਹ ਦੋਨੋਂ ਬਾਈਕ ਦੇ ਉੱਤੇ ਬਹਿੰਦੀਆਂ ਨੇ। ਮੈਂ ਬਾਈਕ ਚਲਾ ਰਿਹਾ ਸੀ, ਵਿਚਕਾਰ ਮੇਰੀ ਪਤਨੀ ਬੈਠੀ ਹੋਈ ਸੀ ਤੇ ਪਿਛਲੀ ਸੀਟ ਦੇ ਉੱਤੇ ਬਹੂ ਡਾਕਟਰ ਰੇਣੁਕਾ। ਇਸੇ ਦੌਰਾਨ ਬਾਈਕ ਦਾ ਸੰਤੁਲਨ ਵਿਗੜਿਆ ਤੇ ਮੈਂ ਦੇਖਿਆ ਕਿ ਬਹੂ ਥੱਲੇ ਡਿੱਗ ਪਈ ਆ ਤੇ ਉਹਦੀ ਸਾੜੀ ਦਾ ਇੱਕ ਸਿਰਾ ਪਹੀਏ ਦੇ ਵਿੱਚ ਫਸਿਆ ਹੋਇਆ, ਪਰ ਬਾਈਕ ਤੇਜ਼ ਸੀ ਤੇ ਜਦੋਂ ਤੱਕ ਅਸੀਂ ਰੋਕੀ ਬਾਈਕ ਕਾਫੀ ਅੱਗੇ ਤੱਕ ਨਿਕਲ ਚੁੱਕੀ ਸੀ। ਅਸੀਂ ਜਦੋਂ ਬਾਈਕ ਰੋਕੀ ਤੇ ਉਸਦੇ ਕੋਲ ਗਏ ਤਾਂ ਉਹ ਕੋਈ ਕੋਈ ਸਾਹ ਲੈ ਰਹੀ ਸੀ, ਪਰ ਫਿਰ ਉਹ ਖਤਮ ਹੋ ਗਈ। ਇਸ ਤੋਂ ਬਾਅਦ ਪੁਲਿਸ ਵੱਲੋਂ ਇਸ ਨੂੰ ਰੋਡ ਐਕਸੀਡੈਂਟ ਸਮਝਦੇ ਹੋਏ ਰੇਣੁਕਾ ਤੇ ਸੱਸ ਤੇ ਸਹੁਰੇ ਨੂੰ ਪੁੱਛਗਿੱਛ ਕਰਕੇ ਉਹਨਾਂ ਨੂੰ ਵਾਪਸ ਘਰ ਤੋਰ ਦਿੱਤਾ ਜਾਂਦਾ ਤੇ ਬੋਡੀ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ। ਪਰ ਫਿਰ ਰੇਣੁਕਾ ਦਾ ਪੇਕਾ ਪਰਿਵਾਰ ਆਉਂਦਾ, ਉਹਨਾਂ ਵੱਲੋਂ ਰੇਣੁਕਾ ਨੂੰ ਮਰਚਰੀ ਦੇ ਵਿੱਚ ਦੇਖਿਆ ਜਾਂਦਾ ਤੇ ਪੁਲਿਸ ਨੂੰ ਵੀ ਇੱਕ ਅਲੱਗ ਕਹਾਣੀ ਸੁਣਾਈ ਜਾਂਦੀ ਹੈ ਕਿ ਸਾਡੀ ਬੇਟੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਵੈਸੇ ਤਾਂ ਪੁਲਿਸ ਇਹ ਸੋਚ ਕੇ ਚੁੱਪ ਕਰ ਜਾਂਦੀ ਕਿ ਇਹ ਹਰੇਕ ਘਰ 'ਚ ਆਮ ਗੱਲ ਆ, ਪਰ ਪੁਲਿਸ ਨੇ ਜਦੋਂ ਮੌਕਾ ਏ ਵਾਰਦਾਤ ਤੇ ਇਹ ਦੇਖਿਆ ਕਿ ਬਾਈਕ ਦਾ ਜਦੋਂ ਸੰਤੁਲਨ ਵਿਗੜਿਆ ਤਾਂ ਇੱਕ ਹੀ ਸ਼ਖਸ ਕਿਵੇਂ ਡਿੱਗ ਸਕਦਾ ਤੇ ਦੂਜੇ ਦੋਨੋਂ ਥੱਲੇ ਨਹੀਂ ਡਿੱਗੇ, ਚੋਟ ਦਾ ਨਿਸ਼ਾਨ ਨਹੀਂ ਲੱਗਿਆ, ਕੋਈ ਸੱਟ ਨਹੀਂ ਆ ਤੇ ਇਸ ਤੋਂ ਇਲਾਵਾ ਬਾਈਕ ਦੇ ਉੱਤੇ ਵੀ ਕੋਈ ਝਰੀਟ ਤੱਕ ਨਹੀਂ ਪਈ।
ਪਰ ਇਹ ਸਭ ਦਾ ਕੋਈ ਸਬੂਤ ਨਹੀਂ ਸੀ ਕਿ ਉਹਦੇ ਸੱਸ ਸਹੁਰੇ ਨੇ ਅਜਿਹਾ ਕੁਝ ਕੀਤਾ। ਤਾਂ ਸਭ ਦੇ ਸਭ ਇੰਤਜ਼ਾਰ ਕਰਨ ਲੱਗ ਗਏ। ਫਿਰ ਪੁਲਿਸ ਵੱਲੋਂ ਰੇਣੂਕਾ ਦੇ ਪਤੀ ਸੰਤੋਸ਼ ਦੇ ਬਾਰੇ ਵਿੱਚ ਵੀ ਪਤਾ ਕੀਤਾ ਜਾਂਦਾ। ਪਤਾ ਲੱਗਾ ਕਿ ਉਹ ਸਮੇਂ ਜਾਂ ਉਸ ਰਾਤ ਆ ਜਿਹੜਾ ਉਹ ਸ਼ਹਿਰ ਦੇ ਵਿੱਚ ਹੀ ਮੌਜੂਦ ਨਹੀਂ ਸੀ। ਇਹਨਾਂ ਦੇ ਵਿੱਚ ਪੋਸਟਮਾਰਟਮ ਰਿਪੋਰਟ ਆ ਜਾਂਦੀ ਹੈ ਤੇ ਉਸ ਦੇ ਵੱਲੋਂ ਪੂਰੇ ਦਾ ਪੂਰਾ ਖੇੜ ਆ ਜਿਹੜਾ ਉਸ ਨੂੰ ਹੀ ਬਦਲ ਦਿੱਤਾ ਜਾਂਦਾ। ਦਰਅਸਲ ਪੋਸਟਮਾਰਟਮ ਰਿਪੋਰਟ ਦੇ ਵਿੱਚ ਪਤਾ ਲੱਗ ਜਾਂਦਾ ਕਿ ਜਿਸ ਸਮੇਂ ਉਸ ਨੂੰ ਮਾਰਿਆ ਗਿਆ, ਉਸ ਸਮੇਂ ਇਨਸਾਨ ਜਿੰਦਾ ਸੀ ਜਾਂ ਫਿਰ ਮਰ ਚੁੱਕਿਆ ਸੀ, ਜਾਂ ਫਿਰ ਉਸ ਦੇ ਜ਼ਖਮ ਆ ਜਿਹੜੇ ਉਹ ਕਿਸ ਸਮੇਂ ਲੱਗੇ ਨੇ, ਮੌਤ ਤੋਂ ਪਹਿਲਾਂ ਤੇ ਜਾਂ ਫਿਰ ਬਾਅਦ ਚ। ਤਾਂ ਸਭ ਤੋਂ ਪਹਿਲਾਂ ਉਸ ਦੀ ਰਿਪੋਰਟ ਦੇ ਵਿੱਚ ਐਂਟੀ ਮਾਰਟਮ ਸੀ, ਜਿਹੜੇ ਕਿ ਉਸ ਦੇ ਸਿਰ ਦੇ ਉੱਤੇ ਤੇ ਗਰਦਨ ਦੇ ਉੱਤੇ ਲੱਗੇ ਹੋਏ ਜ਼ਖਮ ਸੀ, ਮਤਲਬ ਇਹ ਜ਼ਖਮ ਉਸ ਦੇ ਜਿੰਦਾ ਰਹਿੰਦੇ ਉਹਦੇ ਸਰੀਰ ਦੇ ਉੱਤੇ ਲੱਗੇ ਸੀ। ਇਸ ਤੋਂ ਇਲਾਵਾ ਕੁਝ ਪੋਸਟਮਾਰਟਮ ਜ਼ਖਮ ਵੀ ਮੌਜੂਦ ਸੀ ਜਿਹੜੇ ਕਿ ਉਸ ਦੀ ਮੌਤ ਤੋਂ ਬਾਅਦ ਲੱਗੇ ਸੀ, ਜਾਣੀ ਕਿ ਜਿਹੜੇ ਘਸੀਟਣ ਦੇ ਨਿਸ਼ਾਨ ਸੀ ਉਸ ਦੀ ਡੈਥ ਤੋਂ ਬਾਅਦ ਲੱਗੇ ਹੋਏ ਸੀ। ਤਾਂ ਇਸ ਤੋਂ ਬਾਅਦ ਪੁਲਿਸ ਦੇ ਕੰਨ ਵੀ ਖੜੇ ਹੁੰਦੇ ਨੇ ਤੇ ਪੁਲਿਸ ਵੱਲੋਂ ਹੋਰ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਜਿਸ ਜਗ੍ਹਾ ਇਹ ਘਟਨਾ ਹੋਈ, ਉਹ ਜਗ੍ਹਾ ਕੋਈ ਵੀ ਸੀਸੀਟੀਵੀ ਕੈਮਰਾ ਮੌਜੂਦ ਨਹੀਂ ਸੀ। ਪਰ ਇਹ ਸਭ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਵੱਲੋਂ ਰੇਣੂਕਾ ਦੇ ਸਹੁਰਾ ਪਰਿਵਾਰ ਦੇ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਸਭ ਸੱਚ ਸਾਹਮਣੇ ਆ ਗਿਆ। ਹੁਣ ਪੁਲਿਸ ਦੇ ਸਾਹਮਣੇ ਤਿੰਨ ਆਰੋਪੀ ਸੀ, ਰੇਣੂਕਾ ਦਾ ਹਸਬੈਂਡ ਸੰਤੋਸ਼, ਸਹੁਰਾ ਤੇ ਸੱਸ ਤੇ ਇੱਕ ਕਹਾਣੀ। ਦਰਅਸਲ ਇਹ ਪੰਜ ਕੁ ਸਾਲ ਪਹਿਲਾਂ ਦੀ ਗੱਲ ਸੀ ਜਦੋਂ ਸੰਤੋਸ਼ ਨੇ ਆਪਦੀ ਮਕੈਨੀਕਲ ਇੰਜੀਨੀਅਰਿੰਗ ਦੀ ਪੜ੍ਹਾਈ ਕੰਪਲੀਟ ਕੀਤੀ। ਉਸ ਦੀ ਜੌਬ ਇੱਕ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਲੱਗ ਗਈ ਤੇ ਉਸ ਦੀ ਤਨਖਾਹ ਕਈ ਲੱਖ ਰੁਪਏ ਦੇ ਵਿੱਚ ਸੀ। ਘਰ ਵਾਲਿਆਂ ਨੇ ਰਿਸ਼ਤਾ ਦੇਖਣਾ ਸ਼ੁਰੂ ਕੀਤਾ ਤੇ ਰੇਣੂਕਾ ਨਾਲ ਦੋ ਹਜ਼ਾਰ ਵੀਹ ਦੇ ਵਿੱਚ ਉਸ ਦਾ ਵਿਆਹ ਕਰ ਦਿੱਤਾ ਜਾਂਦਾ। ਪਹਿਲਾ ਸਾਲ ਦੋਨਾਂ ਦਾ ਬਹੁਤ ਵਧੀਆ ਗੁਜ਼ਰਿਆ, ਸੱਸ ਸਹੁਰੇ ਨੇ ਵੀ ਵਧੀਆ ਪਿਆਰ ਦਿੱਤਾ। ਪਰ ਪਹਿਲੇ ਸਾਲ ਤੋਂ ਬਾਅਦ ਪਤੀ ਪਤਨੀ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਲੜਾਈ ਹੋਣ ਲੱਗ ਗਈ ਤੇ ਦੋ ਸਾਲ ਬਾਅਦ ਸੱਸ ਤੇ ਸਹੁਰੇ ਨੇ ਵੀ ਰੇਣੂਕਾ ਦੇ ਨਾਲ ਲੜਨਾ ਸ਼ੁਰੂ ਕਰ ਦਿੱਤਾ। ਉਸ ਨੂੰ ਦੋ ਸਾਲ ਬਾਅਦ ਵੀ ਬੱਚਾ ਨਾ ਹੋਣ ਕਰਕੇ ਤਾਨੇ ਦਿੱਤੇ ਜਾਂਦੇ ਸੀ। ਟਾਈਮ ਇਸੇ ਤਰ੍ਹਾਂ ਗੁਜ਼ਰਦਾ ਰਿਹਾ, ਉਹ ਤਾਨੇ ਸੁਣਦੀ ਰਹੀ ਤੇ ਪੰਜ ਸਾਲ ਗੁਜ਼ਰ ਗਏ। ਹੁਣ ਸੰਤੋਸ਼ ਦੇ ਮਾਂ-ਬਾਪ ਨੇ ਸੋਚਿਆ ਕਿ ਰੇਣੂਕਾ ਤੋਂ ਪਿੱਛਾ ਛੁਡਵਾਇਆ ਜਾਵੇ, ਸੰਤੋਸ਼ ਦਾ ਦੂਜਾ ਵਿਆਹ ਕੀਤਾ ਜਾਵੇ ਤੇ ਅੱਜ ਤੋਂ ਠੀਕ ਅੱਠ ਤੋਂ ਨੌਂ ਮਹੀਨੇ ਪਹਿਲਾਂ ਸੰਤੋਸ਼ ਦਾ ਦੂਜਾ ਵਿਆਹ ਕਰ ਦਿੱਤਾ ਜਾਂਦਾ। ਇਸ ਦੀ ਰੇਣੂਕਾ ਨੂੰ ਕੋਈ ਭਣਕ ਨਹੀਂ ਸੀ। ਹੁਣ ਗੱਲ ਇਹ ਵੀ ਕਿ ਰੇਣੂਕਾ ਨੂੰ ਕਦੇ ਨਾ ਕਦੇ ਤਾਂ ਪਤਾ ਲੱਗੂਗਾ ਹੀ, ਤਾਂ ਫਿਰ ਉਸ ਤੋਂ ਬਾਅਦ ਉਹ ਜੇਲ੍ਹ ਵੀ ਜਾ ਸਕਦੇ ਨੇ ਤੇ ਸੰਤੋਸ਼ ਦੀ ਜੌਬ ਵੀ ਜਾ ਸਕਦੀ ਹੈ। ਤੇ ਇਸੇ ਦੌਰਾਨ ਪਤਾ ਲੱਗਾ ਕਿ ਸੰਤੋਸ਼ ਦੀ ਦੂਜੀ ਪਤਨੀ ਪ੍ਰੈਗਨੈਂਟ। ਤਾਂ ਹੁਣ ਸੰਤੋਸ਼ ਦੇ ਮਾਪੇ ਨੂੰ ਜੋ ਚਾਹੀਦਾ ਸੀ, ਜਾਣੀ ਕਿ ਘਰ ਦੇ ਵੰਸ਼ ਨੂੰ ਅੱਗੇ ਵਧਾਉਣ ਵਾਲਾ ਇੱਕ ਬੱਚਾ, ਉਹ ਮਿਲ ਚੁੱਕਿਆ ਸੀ। ਤੇ ਫਿਰ ਤਿੰਨਾਂ ਨੇ ਸੋਚ ਲਿਆ ਕਿ ਰੇਣੂਕਾ ਨੂੰ ਹੁਣ ਰਸਤੇ ਦੇ ਵਿੱਚੋਂ ਹਟਾ ਦੇਣਾ ਚਾਹੀਦਾ। ਫਿਰ ਇੱਕ ਪਲਾਨ ਬਣਦਾ ਤੇ ਪਲਾਨ ਦੇ ਤਹਿਤ ਚੌਵੀ ਮਈ ਦੀ ਤਰੀਕ ਤੈਅ ਕੀਤੀ ਜਾਂਦੀ ਹੈ। ਉਸ ਦਿਨ ਸੱਸ ਬੜੇ ਪਿਆਰ ਦੇ ਨਾਲ ਮੰਦਰ ਲੈ ਕੇ ਜਾਂਦੀ ਹੈ ਰੇਣੂਕਾ ਨੂੰ। ਰੇਣੂਕਾ ਵੀ ਉਸਦੇ ਨਾਲ ਚਲੀ ਜਾਂਦੀ ਹੈ, ਸਭ ਗੱਲਾਂ ਤੋਂ ਜਾਣ ਕੇ ਉਸਦੇ ਨਾਲ ਅੱਗੇ ਹੋਣ ਕੀ ਵਾਲਾ। ਉਹਨਾਂ ਤਿੰਨਾਂ ਦੇ ਦੁਆਰਾ ਪੂਰੀ ਪਲੈਨਿੰਗ ਬਣਾ ਲਈ ਗਈ ਸੀ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਆਖਰੀ ਬੱਸ ਕਿੰਨੇ ਵਜੇ ਆਉਂਦੀ ਹੈ। ਉਸ ਦੀ ਸੱਸ ਦੇ ਵੱਲੋਂ ਜਾਣਬੁੱਝ ਕੇ ਉਸ ਬੱਸ ਨੂੰ ਜਿਹੜਾ ਉਹ ਲੇਟ ਕਰਵਾ ਦਿੱਤਾ ਜਾਂਦਾ। ਫਿਰ ਪਲਾਨ ਦੇ ਤਹਿਤ ਤਮੰਨਾ ਨੂੰ ਫੋਨ ਕੀਤਾ ਜਾਂਦਾ। ਇਸ ਤੋਂ ਬਾਅਦ ਤਮੰਨਾ ਆਉਂਦਾ, ਆਪਦੀ ਪਤਨੀ ਨੂੰ ਵਿਚਕਾਰ ਬਿਠਾਉਂਦਾ ਤੇ ਉਸ ਤੋਂ ਬਾਅਦ ਆਪਦੀ ਬਹੂ ਨੂੰ ਪਿੱਛੇ ਬਿਠਾਉਂਦਾ। ਜਗ੍ਹਾ ਪਹਿਲਾਂ ਤੋਂ ਹੀ ਤੈਅ ਕੀਤੀ ਹੋਈ ਸੀ। ਤਮੰਨਾ ਆਪਦੀ ਪਤਨੀ ਨੂੰ ਇਸ਼ਾਰਾ ਕਰਦਾ, ਜੈਸ਼ਰੀ ਵੱਲੋਂ ਪੂਰੀ ਜ਼ੋਰ ਨਾਲ ਪਿੱਛੇ ਬੈਠੀ ਹੋਈ ਨੂੰਹ ਨੂੰ ਧੱਕਾ ਦੇ ਦਿੱਤਾ ਜਾਂਦਾ। ਫਿਰ ਦੋਨੋਂ ਬਾਈਕ ਤੋਂ ਉਤਰਦੇ ਨੇ, ਵਾਪਸ ਉਸ ਜਗ੍ਹਾ ਦੇ ਉੱਤੇ ਆਉਂਦੇ ਨੇ ਤੇ ਉਸ ਨੂੰ ਖਤਮ ਕਰ ਦਿੰਦੇ ਨੇ ਤੇ ਫਿਰ ਉਸ ਨੂੰ ਟਾਇਰ ਦੇ ਪੱਲੂ ਨਾਲ ਬੰਨ੍ਹ ਕੇ ਇੱਕ ਸੌ ਵੀਹ ਮੀਟਰ ਤੱਕ ਪੂਰਾ ਘਸੀਟਦੇ ਨੇ।
ਹੁਣ ਜਦੋਂ ਇਹ ਪੂਰਾ ਦਾ ਪੂਰਾ ਨੈਚੁਰਲ ਲੱਗ ਰਿਹਾ ਸੀ ਕਿ ਇਹ ਵਾਕਈ ਇੱਕ ਰੋਡ ਐਕਸੀਡੈਂਟ ਆ, ਤਾਂ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਪੁਲਿਸ ਨੂੰ ਕਾਲ ਕਰ ਦਿੱਤੀ ਜਾਂਦੀ ਹੈ ਤੇ ਫਿਰ ਪੁਲਿਸ ਇੱਥੇ ਆਉਂਦੀ। ਉਸ ਤੋਂ ਬਾਅਦ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹਨਾਂ ਦਾ ਪੂਰਾ ਖੁਲਾਸਾ ਹੋ ਗਿਆ। ਜਾਣੀ ਕਿ ਸਾਡੀ ਦੁਨੀਆ ਦੇ ਵਿੱਚ ਅਜਿਹੇ ਦਰਿੰਦੇ ਵੀ ਮੌਜੂਦ ਨੇ ਜਿਹੜੇ ਅਜਿਹੇ ਕਦਮ ਵੀ ਚੱਕ ਲੈਂਦੇ ਨੇ। ਇਸ ਪੂਰੀ ਘਟਨਾ ਨੂੰ ਸੁਣਾਉਣ ਦਾ ਸਾਡਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਬਿਲਕੁਲ ਵੀ ਨਹੀਂ ਆ, ਸਿਰਫ ਤੇ ਸਿਰਫ ਤੁਹਾਨੂੰ ਜਾਗਰੂਕ ਕਰਨਾ ਕਿ ਸਾਡੀ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਦੇ ਕ੍ਰਾਈਮ ਹੁੰਦੇ ਰਹਿੰਦੇ ਨੇ। ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।